ਸਤਿ ਸ੍ਰੀ ਅਕਾਲ ਭੈਣ ਭਰਾਓ, ਕੀ ਹਾਲ ਆ? ਠੀਕ ਠਾਕ ਜੇ? ਵੇਖ ਲਓ ਭੈਣ ਭਰਾਓ, ਅੱਜ ਮੈਂ ਕਿਹਾ ਕੁਛ ਨਵਾਂ ਕਰਨੀ ਆ, ਹਨਾ। ਅੱਗੇ ਮੈਂ ਬਹਿ ਕੇ ਢੇਰ ਲਾ ਕੇ ਕੁਰਸੀ ਤੇ, ਤੇ ਉੱਥੇ ਵੀਡੀਓ ਬਣਾਉਂਦੀ ਰਹਿੰਦੀ ਹੁੰਦੀ ਆ, ਹਨਾ। ਤੇ ਉੱਤੇ ਮੁੜ ਕੇ ਜਦੋਂ ਫਿਰ ਤੁਰ ਕੇ ਬਣਾਉਂਦੀ ਆ ਤੇ ਵੌਇਸ ਓਵਰ ਕਰ ਲੈਂਦੀ ਆ। ਤੇ ਮੈਂ ਕਿਹਾ ਅੱਜ ਕੋਈ ਨਵਾਂ ਡਿਜ਼ਾਈਨ ਕਰਕੇ ਵੇਖਨੀ ਆ, ਹੈ ਕਿ ਨਹੀਂ? ਤਾਂ ਕਰਕੇ ਮੈਂ ਕਿਹਾ ਅੱਜ ਮੈਂ ਪਹਿਲਾਂ ਬਣਾ ਕੇ ਮਰਜ਼ੀ ਵੇਖਨੀ ਆ। ਤੇ ਹਜੇ ਤੇ ਸਵੇਰਾ ਸਵੇਰਾ ਭੈਣ ਭਰਾਓ, ਮੂੰਹ ਤੇ ਕਰੀਮ ਲਾ ਲਈ? ਹਾਂ, ਲਾ ਲਈ ਆ। ਉਦੋਂ ਫਿਰ ਵੀ ਅੰਤਰਾ ਆਕੜਿਆ ਜਾ, ਗਰਮੀ ਖੁਸ਼ਕ ਮੌਸਮ, ਬੜੀ ਖੁਸ਼ਕ ਕਹੀਦਾ ਨਾ, ਗਰਮੀ ਮਤਲਬ ਠੰਡ ਬੜੀ ਆ, ਬੜੀ ਠੰਡ ਆ ਨੀ। ਤੇ ਹੋਰ ਫਿਰ ਰਾਜੀ ਬਾਜੀ ਜੇ? ਅੱਜ ਮੈਂ ਸਟੋਲ ਲਿਆ, ਅੱਜ ਚੰਗਾ ਲੱਗਣ ਡਿਆ, ਇਦਾਂ ਦਾ ਲਿਆ ਜੇ, ਸੋਹਣਾ ਨਾ। ਤੇ ਚਲ ਮੇਰੀ ਗੱਲ ਸੁਣੋ, ਹੁਣ ਮੈਂ ਤੈਨੂੰ ਵਿਖਾ ਲਈ ਆ। ਕੁੜੀ ਕਰ ਲਈ ਤਿਆਰ? ਕੁੜੀ ਕਰ ਲਈ। ਹੁਣ ਕੁੜੀ ਵਿਚਾਰੀ ਨੇ ਜਾਣਾ ਸਕੂਲੇ, ਹੈਨਾ। ਤੇ ਮੈਂ ਕਿਹਾ ਵਿਖਾ ਲਈ ਆ ਨਾਲੇ ਵੀ ਸਵੇਰੇ ਸਵੇਰੇ ਵੇਖ ਲਓ ਕਿਹੜੀ ਭਰਲੋ ਮੱਚੀ ਹੁੰਦੀ ਸਾਡੇ ਘਰ ਦੇ ਵਿੱਚ। ਵਿਖਾਉਣੀ, ਖਲੋ ਜੋ। ਸਤਿ ਸ਼੍ਰੀ ਅਕਾਲ ਕਹਿ। ਆਂਦੀ ਮੈਂ ਨਹੀਂ ਕਹਿਣੀ ਸਤਿ ਸ਼੍ਰੀ ਅਕਾਲ। ਕੁੜੀ ਵੀ ਮੇਰੇ ਵਰਗੀ ਨਲਾਇਕ ਹੀ ਆ। ਆ ਵੇਖ, ਇਹਨੂੰ ਕਰ ਲਿਆ ਤਿਆਰ ਸ਼ਿਆਰ ਕਰਕੇ ਤੇ ਮੈਂ ਹੁਣ ਲਈ ਆ ਬਿਠਾਲ ਤੇ ਆ ਇਹਦੀ ਜੈਕਟ ਕੱਢ ਲਈ ਆ। ਆ ਹੁਣ ਇਹ ਪਾ ਕੇ ਜਾਊਗੀ ਜੈਕਟ, ਹੈਨਾ। ਤੇ ਆ ਜਿਹੜੇ ਕੱਪੜੇ ਲਾਏ ਆ ਤੇ ਰਾਤ ਦਾ ਪ੍ਰਬੰਧ ਕਈ ਕੁਝ। ਤੇ ਇੱਥੋਂ ਹਾਲੇ ਮੈਂ ਚੁੱਕ ਚੁੱਕ ਕੇ ਲੈ ਗਈ ਆ ਬਿਸਤਰੇ। ਇੱਕ ਭੈਣਾ ਹੋਰ ਤੁਹਾਨੂੰ ਕੀ ਦੱਸਾਂ, ਇੱਧਰ ਵੀ ਕੰਬਲ ਸੁੱਟਿਆ ਹੁੰਦਾ, ਕੁੜੀ ਡਿੱਗ ਪੈਂਦੀ ਆ। ਤੇ ਫਿਰ ਇੱਧਰ ਐਡਾ ਮੋਟਾ ਕੰਬਲ ਆ ਜਿਹੜਾ ਮੈਂ ਇੱਧਰ ਵੀ ਸਾਰਾ ਸੁੱਟ ਛੱਡਨੀ ਹੁੰਦੀ ਆ ਵੀ ਕਿਤੇ ਭੈਣ ਕੁੜੀ ਡਿੱਗ ਕੇ ਤੇ ਮੂੰਹ ਸਿਰ ਨਾ ਪੜਵਾ ਲੇ ਤੇ ਆ ਵੀ ਨਾ ਭੈਣਾ ਕਿਤੇ ਵੱਜ ਜੇ ਆ ਜਿਹੜਾ ਸਿਰ ਦੇ ਵਿੱਚ। ਤੇ ਮੈਂ ਇਹਨੂੰ ਸਾਰੇ ਨੂੰ ਢੱਕਿਆ ਹੁੰਦਾ ਏਡੇ ਮੋਟੇ ਕੰਬਲ ਦੇ ਨਾਲ, ਹੈਨਾ। ਤੇ ਇੱਥੋਂ ਤੱਕਾਂ ਕੰਬਲ ਹੁੰਦਾ ਵੀ ਕੁੜੀ ਦਾ ਕੀ ਪਤਾ ਸਾਰੀ ਰਾਤ ਕਿਤੇ ਮੰਜੇ ਤੇ, ਬੈੱਡ ਤੇ ਕਦੀ ਇੰਜ ਨੂੰ, ਕਦੀ ਇੰਜ ਨੂੰ, ਤੇ ਕਿਤੇ ਹੋਰ ਡਿੱਗੂ, ਕਿਤੇ ਪੰਗਾ ਪਊਗਾ। ਤੇ ਇੱਥੇ ਸੁੱਟਿਆ ਹੁੰਦਾ ਉਹ ਵੀ। ਤੇ ਇਹ ਹੁਣ ਮੈਂ ਇੱਥੋਂ ਚੁੱਕ ਕੇ ਲੈ ਗਈ ਆ ਤੇ ਇੱਥੇ ਵਾਲਾ ਜਿਹੜਾ ਉਹ ਵੀ ਮੈਂ ਸਾਂਭ ਸੂੰਭ ਦਿੱਤਾ। ਤੇ ਹਜੇ ਤੁਹਾਨੂੰ ਮੈਂ ਖਲਾਰਾ ਵਿਖਾ ਲਈ ਆ ਵੀ ਖਲਾਰਾ ਵੇਖੋ ਕੀ ਬਣ ਡਿਆ ਆ। ਆ ਵੀ ਜਰਾਬ ਇਹ। ਚਲੋ ਹੁਣ ਤੁਹਾਨੂੰ ਰਸੋਈ 'ਚ ਖੜਾਂ। ਆਹ ਵੇਖ ਇੱਧਰ ਆ, ਸਵੇਰੇ ਸਵੇਰੇ ਇਹਦੇ ਪਾਪਾ ਦੀ ਬਣਾਈ ਰੋਟੀ ਤੇ ਉਹ ਹੀ ਆ ਧੂੜੇ ਵਾਲਾ ਲਿਫਾਫਾ ਪਿਆ, ਟਿਫਨ ਟੁਫਨ। ਤੇ ਹੋਰ ਆਹ ਵੇਖ, ਦੁੱਧ ਵਾਲੀ ਬੋਤਲ ਇਹਦੀ ਚੁੱਕ ਕੇ ਲਿਆਈ ਆ। ਤੇ ਇੱਧਰ ਵੀ ਆ ਇੱਥੇ ਵੇਖ ਕੀ ਬਣਿਆ ਈ ਓ। ਤੇ ਹਜੇ ਹੁਣ ਮੈਂ ਕਰਨੀ ਆ ਵੀ ਪਹਿਲਾਂ ਤੇ ਮੈਂ ਕੁੜੀ ਦਾ ਕਰ ਲੈਣੀ ਆ, ਆਪ ਵੀ ਪਾਣੀ ਗਰਮ ਕਰਕੇ ਪੀਣੀ ਆ ਤੇ ਕੁੜੀ ਦੀ ਆ ਬੋਤਲ ਜਿਹੇ 'ਚ ਵੀ ਡਾਲਨੀ ਆ, ਹੈਨਾ। ਤੇ ਫੇਰ ਮੈਂ ਇੱਥੋਂ ਚੁੱਕਣੀ ਚੱਕਣੀ ਆ ਤੇ ਬਾਕੀ ਘਰ ਦੇ ਕੰਮ ਫੇਰ ਕਰਨੀ ਆ, ਝਾੜੂ ਝੂੜੂ ਫੇਰ ਲਾਉਣੀ ਆ। ਪਹਿਲਾਂ ਮੈਂ ਆ ਸਭ ਖਲਾਰਾ ਚੁੱਕਾਂਗੀ। ਵੇਖ ਕਿੱਦਾਂ ਇੱਥੇ ਖਲਾਰਾ ਪਿਆ ਈ। ਸਵੇਰੇ ਸਵੇਰੇ ਤੇ ਕਿਤੇ ਭਰਲੋ ਮੱਚੀ ਹੁੰਦੀ। ਅੱਜ ਤੇ ਹਜੇ ਫੇਰ ਵੀ ਠੀਕ ਆ, ਕਿਸੇ ਟਾਈਮ ਤੇ ਇੰਜ ਹੁੰਦਾ ਵੀ ਇੱਥੇ ਵਸਦਾ ਕੋਈ ਨਹੀਂ, ਐਡਾ ਬੁਰਾ ਹਾਲ ਹੁੰਦਾ ਏ। ਤੇ ਚੰਗਾ ਮੈਂ ਕਰ ਲਾਂ ਪਹਿਲਾਂ, ਹੈ ਚੁੱਕ ਚੱਕ ਲਾਂ, ਸਾਂਭ ਲਾਂ ਖਲਾਰਾ। ਪਹਿਲਾਂ ਕੁੜੀ ਨੂੰ ਦੁੱਧ ਦੇ ਦਾਂ। ਉਹਨੇ ਦੁੱਧ ਦੁੱਧੂ ਪੀ ਕੇ ਨਾ ਬੋਤਲ 'ਚ ਹੀ ਪੀਂਦੀ ਆ ਅੜੀਏ। ਕਈਆਂ ਦੇ ਨਿਆਣੇ ਸਗੋਂ ਨਾ ਵੇਲਾ ਕਿਤੇ ਹਟ ਜਾਂਦੇ ਆ ਨਾ ਇਹ ਕੁਮਰ ਚ ਆਣ ਕੇ ਦੁੱਧੂ ਪੀਣੋਂ ਬੋਤਲ 'ਚ, ਤੇ ਆਂਦੇ ਚੱਲ ਕੱਪ ਕੁੱਪ 'ਚ ਪੀ ਲੈਣਾ, ਤੇ ਇਹ ਨਹੀਂ ਹਟਦੀ, ਇਹ ਕਹਿੰਦੀ ਵੀ ਮੈਂ ਬੋਤਲ 'ਚ ਹੀ ਪੀਣਾ। ਤੇ ਆ ਹੁਣ ਮੈਂ ਦੁੱਧ ਵਾਲੀ ਉਹ ਬੋਤਲ ਤੇ ਇਹਦੇ ਵਿੱਚ ਮੈਂ ਪਾਉਂਦੀ ਆ ਦੁੱਧ। ਤੇ ਹੁਣ ਮੈਂ ਕੱਢ ਲਾਂ ਫਰਿੱਜ ਚੋਂ ਦੁੱਧ ਤੇ ਇਹ ਵੀ ਦਵਾਂ ਮੈਂ ਕੁੜੀ ਨੂੰ।
ਤੇ ਲੈ, ਇਹ ਤੇ ਮੈਂ ਰੱਖ ਲਿਆ ਗਰਮ। ਮੈਂ ਇੱਥੋਂ ਨਾਲੇ ਥੋੜਾ ਬਹੁਤਾ ਖਲਾਰਾ ਚੁੱਕਣਾ ਤੇ ਫੋਨ ਮੈਂ ਸੈੱਟ ਕਰਕੇ ਰੱਖ ਲੈਣੀ ਆ ਕਿਤੇ, ਹੈ ਨਾ।
ਤੇ ਭੈਣ ਭਰਾਵੋ, ਇੱਥੇ ਨਾ ਮੈਂ ਧੂੜੇ ਵਾਲਾ ਡੱਬਾ ਚੁੱਕ ਕੇ ਤੇ ਰੱਖਿਆ ਹੀ ਥੱਲੇ। ਅਸੀਂ ਤੇ ਧੂੜਾ ਕਹਿੰਦੇ, ਤੇ ਤੁਸੀਂ ਕੀ ਆਂਦੇ ਜੇ? ਜਿਹੜਾ ਸੁੱਕਾ ਆਟਾ ਲਾ ਕੇ ਤੇ ਰੋਟੀਆਂ ਨੂੰ ਪਕਾਈਦਾ ਏ ਤੇ ਉਹ। ਤੇ ਆ ਹੁਣ ਮੈਂ ਇੱਥੇ ਡਈ ਆ, ਦੁੱਧ ਕੁੜੀ ਦਾ ਗਰਮ ਕਰ ਲਿਆ ਸੀ ਤੇ ਉਹ ਹੁਣ ਮੈਂ ਪਾਵਾਂ ਪਹਿਲਾਂ ਪੁਣ ਕੇ ਕੱਪ 'ਚ। ਜੇ ਮੈਂ ਸਿੱਧਾ ਪਾਇਆ ਨਾ ਬੋਤਲ 'ਚ ਤੇ ਉਹ ਡੁੱਲਦਾ ਬੜਾ ਵਾ, ਤੇ ਪਹਿਲਾਂ ਪੁਣ ਕੇ ਕੱਪ 'ਚ ਪਾ ਲੈਣੀ ਆ ਤੇ ਕੱਪ ਦੇ ਵਿੱਚੋਂ ਫੇਰ ਬੋਤਲ 'ਚ ਪਾਉਂਦੀ ਹੁੰਦੀ ਆ। ਆ ਹੁਣ ਮੈਂ ਕੁੜੀ ਨੂੰ ਇੱਥੇ ਅੰਦਰ ਦੇਣ ਤੁਰ ਗਈ ਆ ਤੇ ਹੁਣ ਮੈਂ ਨਾ ਇੱਥੇ ਆ ਸਲਫ ਜਿਹੜੀ ਹੈ ਨਾ, ਇਹਨੂੰ ਸਾਫ਼ ਕਰ ਲਾਂ। ਇੰਨਾ ਉੱਤੇ ਵੀ ਰੋਟੀਆਂ ਪਕਾਈਏ, ਮੈਂ ਚਕਲਾ ਨਹੀਂ ਵਰਤਦੀ ਨਾ, ਚਕਲਾ ਨਹੀਂ ਵਰਤਦੀ। ਚਕਲਾ ਭਾਵੇਂ ਵਰਤ ਵੀ ਲਓ ਤਾਂ ਵੀ ਥੋੜਾ ਬਹੁਤਾ ਤੇ ਫਿਰ ਲਾਗ ਲਾਗ ਕੇ ਖਿੱਲਰ ਹੀ ਜਾਂਦਾ, ਜਾਂ ਤੇ ਫਿਰ ਥੱਲੇ ਅਖਬਾਰ ਜਾਂ ਕੋਈ ਕੱਪੜਾ ਰੱਖਿਆ ਹੋਏ। ਤੇ ਅਖਬਾਰਾਂ ਮੈਂ ਇੱਥੇ ਕਿੱਥੋਂ ਲੱਭਦੀ ਫਿਰਾਂ, ਮੈਨੂੰ ਨਹੀਂ ਕਿਤੇ ਲੱਭਦੀਆਂ ਅਖਬਾਰਾਂ ਸ਼ਖਬਾਰਾਂ। ਤੇ ਮੈਂ ਉੱਤੇ ਸਿੱਧਾ ਹੀ ਸਲਫ ਦੇ ਉੱਤੇ ਨਾ ਸਿੱਧਾ ਹੀ ਰੋਟੀਆਂ ਇੱਥੇ ਪਕਾ ਲੈਂਦੀ ਹੁੰਦੀ ਆ। ਤੇ ਆਹ ਹੁਣ ਮੈਂ ਪਰਾਂ ਨਾ ਉਹ ਟੇਬਲ ਜਿਹਾ ਵੀ ਸਾਫ਼ ਸੂਫ ਕਰਨ ਡਈ ਆ, ਉੱਤੇ ਵੀ ਖਲਾਰਾ ਖਲੂਰਾ ਪਿਆ ਤੇ ਉਹ ਚੁੱਕਣ ਡਈ ਆ। ਤੇ ਆਪਣੇ ਵਾਸਤੇ ਆਹ ਹੁਣ ਮੈਂ ਡਈ ਉਹ ਪਾਣੀ ਗਰਮ ਕਰਨ। ਮੈਂ ਪਾਣੀ ਗਰਮ ਕਰਕੇ ਨਾ, ਠੰਡਾ ਬੜਾ ਹੁੰਦਾ ਠੰਡਾ ਪਾਣੀ ਤੇ ਗਲੇ ਚੋਂ ਠਾਹ ਨਹੀਂ ਉਤਰਦਾ ਇੰਨਾ ਠੰਡਾ।
ਤੇ ਇੱਥੇ ਹਲੇ ਨਾ ਸੈਮਰੀਨ ਦੀ ਸਕੂਲ ਬੱਸ ਆਉਣ 'ਚ ਟਾਈਮ ਹੈਗਾ ਏ, ਤੇ ਉੱਦਾਂ ਮੈਂ ਤਿਆਰ ਸ਼ਿਆਰ ਕਰਤੀ ਆ। ਤੇ ਮਸ਼ੀਨ 'ਚ ਮੈਂ ਕਿਹਾ ਵੀ ਇੱਦਾਂ ਕਰਾਂ ਵੀ ਬੈੱਡ ਸ਼ੀਟ ਪਈ ਵਾਹਵਾ ਦਿਨਾਂ ਦੀ, ਤੇ ਅੱਜ ਨਾ ਧੁੱਪ ਵੀ ਨਿਕਲੀ ਆ, ਤੇ ਇੰਜ ਕਰਨੀ ਆ ਵੀ ਬੈੱਡ ਸ਼ੀਟ ਸੁੱਟਣੀ ਆ। ਤੇ ਕੁੜੀ ਦੀ ਪੈਂਟ ਆ ਗਈ ਉਹਦੇ ਹੱਥ ਵਿੱਚ। ਇਹ ਪੈਂਟ ਇਹਨੂੰ ਭੈਣ ਬੜੀ ਪਸੰਦ ਆ ਤੇ ਆਂਦੀ ਆ ਵੀ ਮੈਂ ਰੋਜ਼ ਇਹੋ ਹੀ ਪੈਂਟ ਪਾ ਕੇ ਜਾਣਾ ਵਾ। ਤੇ ਇਹ ਮੈਂ ਲੁਕਾਈ ਵੀ ਹੈ ਹੀ ਆਪਣੇ ਮਨੋਂ, ਮੈਂ ਲੁਕਾ ਛੱਡੀ ਵੀ ਧੋਣ ਵਾਲੀ ਆ ਤੇ ਚੱਲ ਸੁੱਟ ਛੱਡਣੀ ਆ ਮਸ਼ੀਨ 'ਚ, ਇਹਨੂੰ ਕਿਹੜਾ ਲੱਭਣ ਡਈ ਆ। ਨਹੀਂ ਤੇ ਭੈਣ ਰੋਜ਼ ਹੀ ਇਹੋ ਪੈਂਟ ਪਾ ਕੇ ਜਾਂਦੀ ਤੇ ਬੁਰੇ ਲੱਗੀਦਾ ਹੈ ਨਾ। ਮੈਡਮਾਂ ਵੀ ਕਹਿੰਦੀਆਂ ਵੀ ਖਰੇ ਇੱਕੋ ਹੀ ਪੈਂਟ ਆ ਇਹਦੇ ਕੋਲ। ਤੇ ਆਹ ਹੁਣ ਮੈਂ ਮਸ਼ੀਨ ਦੇ ਵਿੱਚ ਜਿੰਨੇ ਕੁ ਆਏ ਓਨੇ ਕੁ ਤੇ ਪਾ ਲਏ ਨੇ। ਚਲ ਪਾ। ਕਿੱਥੇ ਹੱਥ ਕਰ ਲਿਆ ਈ ਓ?
ਆ ਵੀ ਲੈ ਫੜ, ਆ ਵੀ ਕੱਢ ਲਈਏ।
ਤੇ ਭੈਣ ਭਰਾਓ, ਮੈਂ ਮਾੜਾ ਜਿਹਾ ਚੱਲੀ ਆ ਬਾਹਰ ਨੂੰ। ਅੱਜ ਇੱਥੇ ਦੁਕਾਨ ਉਹੀ ਮਾਰਕੀਟ ਜੀ ਸੇਲ ਜੀ ਲੱਗਦੀ ਹੁੰਦੀ ਆ ਤੇ ਉੱਥੇ ਸਾਰਾ ਕੁਝ ਹੀ ਹੁੰਦਾ, ਲੀੜਾ ਕੱਪੜਾ ਵੀ ਹੁੰਦਾ ਵਾ, ਸਬਜ਼ੀਆਂ ਵੀ ਹੁੰਦੀਆਂ। ਤੇ ਮੈਂ ਤਾਂ ਕੋਈ ਸਬਜ਼ੀ ਸੁਬਜ਼ੀ ਵੇਖ ਕੇ ਲਿਆਉਣੀ ਆ। ਤੇ ਕੁੜੀ ਸਕੂਲੇ ਗਈ ਤੇ ਮੈਂ ਕਿਹਾ ਇਸੇ ਚੀਜ਼ ਦਾ ਚੁੱਕ ਲੈਣੀ ਆ ਫਾਇਦਾ, ਹੈ ਨਾ, ਚੱਲ ਜਾਂਦੀ ਆ। ਜੇ ਨਿਆਣਾ ਨਾਲ ਹੋਏ ਤੇ ਫੇਰ ਨਹੀਂ ਕੁੱਖ ਵੀ ਲਿਆ ਜਾਂਦਾ। ਨਿਆਣਾ ਤੇ ਆਪਣੇ ਪਾਸੇ ਨੂੰ ਖਿੱਚੀ ਜਾਂਦਾ ਮੈਨੂੰ, ਮੰਮਾ ਉਹ ਲੈ ਦੇ, ਆਹ ਲੈ ਦੇ, ਉਹ ਲੈ ਦੇ, ਤੇ ਜਿਹੜੀ ਚੀਜ਼ ਲੈਣ ਜਾਈਦਾ ਉਹ ਵਿੱਚੇ ਹੀ ਰਹਿ ਜਾਂਦੀ ਆ। ਤੇ ਹੁਣ ਮੈਂ ਇਹ ਸਹੀ ਗੱਲ ਆ, ਵੇਖ ਲਓ, ਆਹ 10 ਰੁਪਏ ਦਿੱਤੇ ਹਜੇ ਘਰ ਵਾਲੇ ਨੇ ਆਹ, 10-10 ਰੁਪਈਆਂ ਦਾ ਕੀ ਆਉਂਦਾ? ਤੇ ਉਂਝ ਤੇ ਚੱਲ ਵੀ ਰੁਪਈਏ ਰੁਪਈਏ ਦੀ ਵੀ ਇੱਥੇ ਚੀਜ਼ ਆ ਜਾਂਦੀ ਆ, ਵੀ 2-3 ਰੁਪਈਆਂ, 2 ਕੁ ਰੁਪਈਆਂ ਦੀ ਪਾਲਕ ਲੈ ਲਾਂਗੀ, ਕੋਈ ਰੁਪਈਏ ਕੁ ਦਾ ਧਨੀਆ ਲੈ ਲਾਂਗੀ, ਰੁਪਈਏ ਇੱਕ ਦੀ ਮੇਥਰੀ ਲੈ ਲਾਂਗੀ, ਤੇ ਹੋਰ ਵੀ ਤੇ ਕਿਸੇ ਚੀਜ਼ ਨੂੰ ਜੀ ਕਰ ਹੀ ਹੁੰਦਾ। ਤੇ 10 ਰੁਪਈਆਂ ਦਾ ਸਿਰਫ ਸਬਜ਼ੀ ਦੇ ਹਿਸਾਬ ਨਾਲ ਪੈਸੇ ਦੇ ਕੇ ਗਿਆ ਵਾ ਵੀ ਸਿਰਫ ਸਬਜ਼ੀਆਂ ਹੀ ਲੈ ਕੇ ਆਏ, ਕੋਈ ਹੋਰ ਚੀਜ਼ ਨਹੀਂ। ਤੇ ਚੱਲ ਉਹਦਾ ਉਹਨੂੰ ਪਤਾ ਸੀਗਾ ਖਰਚਾ, ਉਹ ਵੀ ਬੜਾ ਉਹਨੂੰ ਪਤਾ ਸੀ ਵੀ ਇਹਦੇ ਕੋਲ ਪੈਸੇ ਹੈਗੇ ਆ, ਹਨਾ, ਤੇ ਆਪੇ ਆਪਣੇ ਕੋਲੋਂ ਕੱਢ ਲੇਗੀ। ਤੇ ਹੁਣ ਫਿਰ ਕੀ ਕਰਾਂ, ਹੁਣ ਆਹ ਕੱਢੇ ਹੀ ਆਪਣੇ ਕੋਲੋਂ ਪਰਸ ਚੋਂ ਕੱਢ ਕੇ ਲਿਆਈ, ਉਹ 40 ਰੁਪਈਏ ਆਹ ਲੈ ਕੇ ਆਈ। ਹੁਣ ਮੈਂ ਕਿਹਾ ਚੱਲ ਵੇਹਨੀ ਆ, ਆਪਣੇ ਕੋਲੋਂ ਪੈਸੇ ਖਰਚਣ ਨੂੰ ਨਹੀਂ ਜੀ ਕਰਦਾ, ਖਰਚੇ ਵੀ ਉਹੀ ਜਾਂਦੇ ਜਿਹੜਾ ਘਰ ਵਾਲਾ ਦਿੰਦਾ ਆ। ਉਹਦੇ ਭਾਵੇਂ ਹੁੰਦੇ ਤੇ ਚੱਲ ਕੀ ਵੰਡਿਆ ਵਾ, ਉਹਦੇ ਕੀ ਤੇ ਮੇਰੇ ਕੀ, ਤੇ ਪਰ ਇਹ ਵੀ ਖਰਚੇ ਉਹੀ ਪੈਸੇ ਜਾਂਦੇ ਜਿਹੜੇ ਉਹ ਦੇ ਉਹ ਨਾਲ ਹੋਏ, ਤੇ ਆਪਣੇ ਕੋਲੋਂ ਨਹੀਂ ਜੀ ਕਰਦਾ। ਤੇ ਲਿਆਉਣੀਆਂ ਤਾਂ ਉਹਦਾ ਮੈਂ ਸਬਜ਼ੀਆਂ ਹੀ ਆ, ਵੇਖਾਂਗੀ ਜੇ ਕੋਈ ਹੋਰ ਚੀਜ਼ ਚੰਗੀ ਲੱਗ ਗਈ ਤੇ ਲੈ ਆਵਾਂਗੀ, ਤੇ ਨਾ ਲੱਗੇਗੀ ਤੇ ਫਿਰ ਨਾ ਲਿਆਵਾਂਗੀ। ਤੇ ਅਜੇ 10 ਹੀ ਵੱਜੇ ਆ। ਕੱਪੜੇ ਮੈਂ ਦੂਜੀ ਵਾਰੀ ਫਿਰ ਮਸ਼ੀਨ ਲਾਉਣੀ ਸੀ, ਤੇ ਹੁਣ ਮੈਂ ਕਿਹਾ ਰਹਿਣ ਦਿੰਦੀ ਆ, ਹੁਣ ਨਹੀਂ ਮੈਂ ਲਾਉਣੀ, ਹੁਣ ਮੈਂ ਲਾਵਾਂਗੀ ਕੱਲ ਨੂੰ ਲਾ ਲਾਂਗੀ। ਤੇ ਉਂਝ ਧੁੱਪ ਬੜੀ ਸੋਹਣੀ, ਤੇ ਮੈਂ ਕਿਹਾ ਭੱਜ ਜਾਂਦੀ ਆ ਤੇ ਮੈਂ ਬੂਟ ਪਾ ਲਾਂ। ਤੇ ਆਹ ਨੀ ਮੈਂ ਖੜਨਾ ਨਾਲ ਸਟੋਲ ਭੈਣ ਭਰਾਓ, ਆਹ ਤੇ ਮੈਂ ਤੁਹਾਡੇ ਮੂੰਹ ਨੂੰ ਲੈਣੀ ਆ ਉੱਤੇ। ਹੁਣ ਮੈਨੂੰ ਘਰੇ ਹੀ ਛੱਡ ਕੇ ਜਾਣਾ, ਮੈਂ ਕਿੱਥੇ ਉੱਥੇ ਹੁਣ ਡਿੱਗਦੀ ਫਿਰੂੰਗੀ ਸਟੋਲ ਲੱਤਾਂ ਚ ਲੜ ਕੇ। ਤੇ ਮੈਂ ਹੁਣ ਜਾਂਦੀ ਆ ਹੈਂ, ਤੇ ਆਣ ਕੇ ਫਿਰ ਵੇਖਾਂਗੀ ਜੇ ਮੇਰੇ ਕੋਲ ਕੁਛ ਬਾਹਰ ਵੀਡੀਓ ਬਣੇਗੀ ਤੇ ਬਣਾਵਾਂਗੀ ਭੈਣ ਭਰਾਓ, ਤੇ ਜੇ ਨਾ ਬਣੇਗੀ ਤੇ ਨਾ ਬਣਾਵਾਂਗੀ। ਤੇ ਜੇ 10 ਰੁਪਈਏ ਦੇ ਗਿਆ, ਜੇ ਚੱਲ 20 ਦੇ ਜਾਂਦਾ ਤੇ ਫਿਰ ਮੈਂ ਹੋਰ ਵੀ ਕੋਈ ਚੀਜ਼ ਲੈ ਲੈਂਦੀ। ਤੇ ਹੁਣ ਫਿਰ ਚੱਲ ਜੋ ਜਿੰਨੇ ਦੇ ਕੇ ਗਿਆ ਉਹਨੇ ਵਿੱਚ ਹੀ ਸਾਰਾਂਗੀ ਨਾ, ਸਬਜ਼ੀਆਂ ਹੀ ਲਿਆਉਣੀਆਂ, ਉਹ ਵੀ ਬੜਾ ਖਚਰਾ ਸੀ, ਉਹਨੂੰ ਪਤਾ ਹੀ ਵੀ ਇਹਨੇ ਸਬਜ਼ੀਆਂ ਹੀ ਲਿਆਉਣੀਆਂ। ਤੇ ਚੱਲ ਫਿਰ ਚੰਗਾ, ਮੈਂ ਪਾ ਲਾਂ ਹੁਣ ਬੂਟ ਚੰਗਾ, ਤੇ ਮੈਂ ਮਿਲਣੀ ਆ ਤੁਹਾਨੂੰ ਬਾਅਦ ਚ। ਜਾਣ ਲੱਗੀ ਨਾ ਮਸ਼ੀਨ ਦੇ ਵਿੱਚ ਜਿਹੜੀ ਪਈ ਸੀ ਚਾਦਰ, ਚਾਦਰ ਪਾਈ ਸੀ ਪਹਿਲਾਂ ਮੈਂ, ਉਹ ਮੈਂ ਪਾ ਜਾਂ ਸੁੱਕਣੀ, ਧੁੱਪ ਲੱਗੀ ਆ ਤੇ ਮੈਨੂੰ ਸ਼ਾਇਦ ਘੰਟਾ ਕੁ ਲੱਗ ਹੀ ਜਾਏ। ਤੇ ਚੱਲ ਮੈਂ ਪਾ ਲਾਂ ਫਿਰ। ਹੈਂ,
ਭੈਣ ਭਰਾਓ, ਮੈਂ ਜਾਣ ਡਈ ਬਾਹਰ ਨੂੰ। ਠੰਡ ਬੜੀ, ਠੰਡ ਬਹੁਤ ਜ਼ਿਆਦਾ, ਬੜੀ ਠੰਡ ਲੱਗਣ ਡਈ ਆ। ਕੁਲਫੀ ਜੰਮਣ ਡਈ ਮੇਰੀ। ਤੇ ਭੈਣ ਭਰਾਓ, ਇੱਥੇ ਨਾ ਮੈਂ ਪਹੁੰਚ ਗਈ ਹਾਂ ਉੱਥੇ ਮਾਰਕੀਟ ਜੀ ਜਿੱਥੇ ਲੱਗੀ ਆ, ਹਨਾ। ਤੇ ਇੱਥੇ ਮੈਨੂੰ ਨਾ ਮੈਂ ਕਾਲੇ ਰੰਗ ਦੇ ਲੈਣੇ ਸੀ ਤੇ ਮੈਨੂੰ ਨਾ ਪਸੰਦ ਆਉਂਦੇ, ਤੇ ਆਹ ਮੈਨੂੰ ਕੁੜੀ ਵਾਸਤੇ ਬੜਾ ਪਸੰਦ ਆਇਆ ਸੀ। ਤੇ ਇਹਦੇ 'ਚ ਪਰ ਪੰਗਾ ਜਿਹਾ ਸਾਈਜ਼ ਹੀ ਨਹੀਂ ਮਿਲਿਆ ਹੈਗਾ, ਤੇ ਹੈ ਉਦਾਂ ਬੜੇ ਸੋਹਣੇ ਸੀ, ਤੇ ਮਿਲਿਆ ਸਾਈਜ਼ ਤੇ ਉਹ ਉਦਾਂ ਹੀ ਛੋਟਾ, ਮਤਲਬ ਵੀ ਸੋਹਣਾ ਜਿਹਾ ਨਹੀਂ ਇੰਨਾ। ਤੇ ਆਹ ਵੀ ਜੁੱਤੀ ਮੈਨੂੰ ਬੜੀ ਸੋਹਣੀ ਲੱਗੀ ਸੀ, ਪ੍ਰਿੰਟਡ ਜਿਹਾ, ਕਿੰਨੀ ਸੋਹਣੀ ਆ। ਤੇ ਇੱਥੇ ਹੁਣ ਨਾ ਮੈਂ ਮਾਰਕੀਟ 'ਚ ਤੁਰੀ ਜਾਣ ਡਈ ਆ ਨਾ, ਮੈਨੂੰ ਸ਼ਰਮ ਜਿਹੀ ਬੜੀ ਹੁੰਦੀ ਵੀਡੀਓ ਬਣਾਉਣ ਲੱਗਿਆ ਮਾਰਕੀਟ ਦੇ ਵਿੱਚ, ਤੇ ਮੈਂ ਬਣਾਉਂਦੀ ਨਹੀਂ, ਮੈਂ ਕਿਹਾ ਮੈਂ ਨਹੀਂ ਬਣਾਉਣੀ ਹੈਗੀ। ਤੇ ਇੱਥੇ ਫਿਰ ਮੈਂ ਆਪਣੀ ਆਵਾਜ਼ ਪਹਿਲਾਂ ਲਾਉਣ ਲੱਗੀ ਹਾਂ, ਫਿਰ ਮੈਂ ਰੌਲਾ ਬੜਾ ਵਾ, ਹੈ ਨਹੀਂ ਸਮਝ ਲੱਗਣੀ ਭੈਣ ਭਰਾਵਾਂ ਨੂੰ। ਤੇ ਇੱਥੇ ਵੀ ਬਸ ਆਹੀ ਦੁਕਾਨਾਂ ਦੁਕੂਨਾਂ ਲੱਗੀਆਂ ਤੇ ਤੁਰੀ ਜਾਣ ਡਈ ਆ, ਹਨਾ।
ਤੇ ਇੱਥੇ ਹੁਣ ਮੈਂ ਆ ਗਈ ਆ ਵਾਪਸ ਨਾ, ਤੁਰੀ ਜਾਣ ਡਈ ਆ ਘਰ ਨੂੰ। ਇਹ ਜਿਹੜੀ ਇੱਕ ਅੱਧੀ ਚੀਜ਼ ਲੈਣੀ ਸੀ ਲੈ ਲਈ ਆ, ਤੇ ਹੁਣ ਮੈਂ ਤੁਰੀ ਜਾਣ ਡਈ ਆ ਵਾਪਸ ਘਰ ਨੂੰ। ਆ ਲੋਕੀ ਵੀ ਉੱਥੋਂ ਹੀ ਲਿਆਉਣ ਡੇ ਸਬਜ਼ੀਆਂ ਸੁਬਜ਼ੀਆਂ ਤੇ ਹੋਰ ਉਰਾ ਪਰਾ ਹਨਾ ਲੈ ਕੇ ਆਉਣ ਡੇ ਨੇ। ਤੇ ਅੱਗੇ ਭੈਣ ਹੁੰਦਿਆਂ ਪਤਾ ਕੀ ਹੋਇਆ, ਅਸੀਂ ਸੜਕ ਪਾਰ ਕਰਨੀ ਸੀ ਤੇ ਉਹ ਬੱਤੀ ਜਿਹਦਾ ਨਿਸ਼ਾਨ ਹੁੰਦਾ ਤੁਰਨ ਵਾਲਿਆਂ ਦਾ, ਪੈਦਲ ਵਾਲਿਆਂ ਦਾ, ਤੇ ਫੇਰ ਹੀ ਕਰਨੀ ਸੀ ਨਾ। ਤੇ ਇੱਕ ਬੁੱਢੀ ਮੈਨੂੰ ਮਿਲ ਪਈ ਤੇ ਅਸੀਂ ਗੱਲਾਂ ਲੱਗ ਪਈਆਂ ਕਰਨ, ਤੇ ਸਾਡੇ ਕਿਹੜੇ ਵੇਲੇ ਲੰਘ ਗਈ ਬੱਤੀ ਪਤਾ ਹੀ ਨਾ ਲੱਗਾ।
ਭੈਣੋ ਭਰਾਵੋ, ਆ ਗਈ ਜੇ ਘਰ ਤੇ ਆਣ ਕੇ ਫਿਰ ਸਟੋਲ ਲੈ ਲਿਆ। ਮੈਂ ਚੱਲ ਭੈਣ ਭਰਾਵਾਂ ਨੇ ਕਹਿਣਾ ਵੀ ਕੀ ਲੈ ਕੇ ਆਈ, ਵਿਖਾ ਲੈ ਤੇ ਸਹੀ। ਕੱਖ ਨਹੀਂ ਲੈ ਕੇ ਆਈ ਖਾਸ, ਤੇ ਪੈਸੇ ਪੂਸੇ ਖਰਚ ਕੇ ਘਰ ਆ ਗਈ। ਹਾਏ ਨੀ ਮੇਰੀਆਂ ਅੱਖਾਂ ਕਿੰਨੀਆਂ ਕਾਲੀਆਂ ਜੇ, ਵੇਖੋ ਭੈਣੋ ਕਿੱਡੀਆਂ ਕਾਲੀਆਂ ਅੱਖਾਂ। ਕੀ ਆਈ ਜੇ ਸੌਦਾ ਪੱਤਾ ਵਿਖਾਲਾਂ ਹੁਣ ਤੁਹਾਨੂੰ ਕੀ ਆ, ਵਿਖਾਲਨੀ ਆ ਭੈਣ, ਮੇਰੇ ਕੋਲ ਵੀ ਕਿਹੜਾ ਰਿਹਾ ਜਾਂਦਾ, ਮੈਨੂੰ ਵੀ ਨੀ ਖਲਿਆਰ ਹੁੰਦੀ ਜਿੰਨਾ ਚਿਰ ਤੁਹਾਨੂੰ ਵਿਖਾਲ ਨਹੀਂ ਲੈਂਦੀ ਵੀ ਕੀ ਲੈ ਕੇ ਆਈ ਆ ਤੇ ਕੀ ਨਹੀਂ। ਵਿਖਾਲਨੀ ਆ ਹੁਣ, ਵਿਖਾਲਨੀ ਆ, ਵਿਖਾਲਨੀ ਆ। ਇਹ ਰੱਖ ਲਾਂ ਮੈਂ ਪਹਿਲਾਂ। ਲੈ ਸਭ ਤੋਂ ਪਹਿਲਾਂ ਆਹ ਲਿਫਾਫਾ ਖੋਲ੍ਹਦੀ ਆ। ਭੁੱਖ ਵੀ ਨਹੀਂ, ਤਿੰਨ ਚਾਰ ਹੀ ਚੀਜ਼ਾਂ ਲੈ ਕੇ ਆਈ, ਜ਼ਿਆਦਾ ਨਹੀਂ ਲੈ ਕੇ ਆਈ, ਪਰ ਭੈਣ ਫਿਰ ਵੀ ਮਹਿੰਗਾ ਹੀ ਬੜਾ ਵਾ, ਚੰਗੇ ਪੈਸੇ ਖਰਚ ਖੁਰਚ ਕੇ ਤੇ ਆ ਗਈ ਆ। ਇੱਕ ਤੇ ਮੈਂ ਆਪਣੇ ਵਾਸਤੇ ਆਹ ਕੋਟੀ ਜਿਹੀ ਲੈ ਕੇ ਆਈ ਆ, ਕਾਲੀ ਆ ਨਾ, ਆਹ ਕਾਲੇ ਰੰਗ ਦੀ ਹੈ ਨਹੀਂ ਤੇ ਮੈਨੂੰ ਚਾਹੀਦੀ, ਕਈਆਂ ਦੇ ਥੱਲੋਂ ਦੀ ਨਾ ਕਾਲੇ ਰੰਗ ਦੀ ਪੈਂਦੀ ਆ, ਤੇ ਮੈਂ ਕਿੰਨੀਆਂ ਹੀ ਥਾਵਾਂ ਤੇ ਵੇਖਿਆ, ਮੈਂ ਕਿਹਾ ਵੀ ਚੱਲ ਕਿਤੇ ਮੈਨੂੰ ਮਿਲ ਜੇ ਥੋੜੀ ਜਿਹੀ ਖੁੱਲੀ ਵੀ ਮਤਲਬ ਬਹੁਤੀ ਘੁੱਟੀ ਜਿਹੀ ਜਿਹੜੀ ਉਹ ਚੰਗੀ ਨਹੀਂ ਲੱਗਦੀ, ਤੇ ਉਹ ਭੈਣ ਮਿਲੀ ਹੈ ਨਾ। ਫਿਰ ਆਹ ਤੰਗ ਜਿਹੀ ਮਿਲੀ ਤੇ ਮੈਂ ਚੱਲ ਜਿੱਦਾਂ ਦੀ ਵੀ ਮਿਲੀ ਹੁਣ ਲੈ ਲੈਂਦੀ ਆ, ਹੁਣ ਆਈ ਤੇ ਹੈ ਹੀ ਆ। ਤੇ ਆਹ ਲੈ ਕੇ ਆਈ ਸਾਦੀ ਜਿਹੀ, ਤੇ ਭੈਣ ਕਿਤੇ ਏਡੀ ਮਹਿੰਗੀ, ਆਹ ਥੱਲੇ ਦਿਲ ਜਿਹਾ ਲਾਇਆ ਈ ਓ, ਤੇ ਇਹਦੇ ਕਰਕੇ ਅਗਲਿਆਂ ਨੇ ਏਡੀ ਮਹਿੰਗੀ ਦਿੱਤੀ, ਤੇ ਆਹ ਦਿਲ ਤੋਂ ਬਗੈਰ ਮੈਂ ਔਖੀ ਬੈਠੀ ਹਾਂ। ਆਹ ਦਿਲ ਜੇ ਨਿੱਕੀ ਜਿਹੀ ਦਿਲੀ ਜਿਹੀ ਦੇ ਕਰਕੇ ਏਡਾ ਮਹਿੰਗਾ ਦਿੱਤਾ ਈ। ਤੇ ਆਹ ਜੇ ਭੈਣਾ ਤੁਹਾਡਾ ਲਾਮਾ ਲਾਤਾ, ਆਹ ਜੇ ਮੈਂ ਲੈ ਕੇ ਆਈ ਸਟੋਲ, ਚੰਗਾ ਵਾ, ਏਦਾਂ ਦੇ ਰੰਗ ਦਾ ਲਿਆਈ ਓ, ਉੱਤੇ ਖਰੇ ਕੀ ਬਣਿਆ ਬੁਣਿਆ ਈ ਓ, ਕਈ ਬਿੱਲੀਆਂ ਕੁੱਤੇ ਬਣੇ ਆਗੇ, ਤੇ ਇਹ ਲੈ ਆਈ ਓ ਇੱਕ। ਆ ਜੇ ਆ ਲੈ ਕੇ ਆਈ ਓ, ਚੰਗਾ ਵਾ? ਲੈ ਕੇ ਵਿਖਾਵਾਂ ਤੁਹਾਨੂੰ ਏਦਾਂ ਦਾ ਜੀ, ਸੋਹਣਾ ਹੈ ਨਾ, ਹੈ ਤਾਂ ਚੰਗਾ ਲੱਗਣ ਡਿਆ ਮੈਨੂੰ ਵੀ। ਤੇ ਫਿਰ ਮੈਂ ਲੈ ਆਈ, ਮੈਂ ਚੱਲ ਲੈ ਲੈਂਦੀ ਆ, ਰੋਜ਼ ਹੀ ਜਬਕਦੀ ਰਹਿੰਦੀ ਵੀ ਲੈਣਾ ਲੈਣਾ, ਚੱਲ ਤੁਹਾਨੂੰ ਮੈਂ ਲੈ ਕੇ ਵਿਖਾਲਨੀ। ਆਹ ਤੇ ਮੇਰੇ ਸੂਟ ਨਾਲ ਦਾ ਹੈ ਜਿਹੜਾ ਮੈਂ ਲਿਆ ਵਾ, ਖਲੋਇਆ ਤੁਹਾਨੂੰ ਮੈਂ ਆਹ ਲੈ ਕੇ ਵਿਖਾਲਨੀ ਆ। ਆਹ ਵੇ ਵਧੀਆ ਆ, ਫਿਰ ਮੈਂ ਲੈ ਆਈ ਹੁਣ, ਲਾਤਾ ਮੈਂ ਤੁਹਾਡਾ ਲਾਮਾ ਲੈ ਆਈ ਆ, ਤੇ ਇਹ ਲੈ ਕੇ ਆਈ ਆ। ਹੋਰ ਸਬਜ਼ੀ ਵਿੱਚ ਲੈ ਕੇ ਆਈ ਜੇ ਆਹ ਜੇ ਪਾਲਕ, ਆ ਪਾਲਕ ਤੇ ਉਹ ਸ਼ਲਗਮ, ਤੇ ਜਾਂਦਿਆਂ ਨੂੰ ਧਨੀਆ ਵੀ ਹੈ ਨਾ ਤੇ ਮੇਥੀ ਵੀ ਹੈ ਨਾ, ਦੋਵੇਂ ਚੀਜ਼ਾਂ ਮੁੱਕ ਗਈਆਂ। ਕਹਿੰਦੇ ਸਵੇਰੇ ਸਵੇਰੇ ਹੀ ਆਣ ਕੇ ਲੋਕੀ ਲੈ ਜਾਂਦੇ ਭੈਣਾਂ, ਬੁੱਢੀਆਂ ਖਰੇ ਵਿਹਲੀਆਂ ਉੱਡ ਜਾਂਦੀਆਂ ਜਦੋਂ ਮਾਰਕੀਟ ਲੱਗਦੀ ਤੇ ਜਾ ਕੇ ਖਰੇ ਕੋਈ ਕੰਮ ਧੰਦਾ ਨਹੀਂ ਭੈਣ, ਨਿਕਲ ਜਾਂਦੀਆਂ ਟਾਈਮ ਸਿਰ ਹੀ। ਮੈਂ ਮੇਰਾ ਕੁੜੀ ਤਿਆਰ ਕੀਤੀ ਤੇ ਕੱਪੜੇ ਧੋਤੇ ਤੇ ਝਾੜੂ ਪੋਚਾ ਲਾਇਆ ਤੇ ਚਾਹ ਪੀਤੀ ਹੈਨਾ, ਤੇ ਫੇਰ ਮੁੜ ਕੇ ਮੈਂ ਵੀ ਚੱਲ ਗਈ। ਤੇ ਇਹ 10 ਕੁ ਵਜੇ ਨਾਲ ਮੈਂ ਘਰੋਂ ਤੁਰੀ ਹਾਂ ਤੇ 20 15-20 ਮਿੰਟਾਂ ਚ ਪਹੁੰਚ ਗਈ ਹੋਣੀ। ਤੇ ਜਾਂਦਿਆਂ ਨੂੰ ਸਬਜ਼ੀ ਵਾਲੀ ਦੁਕਾਨ ਤੇ ਨਾ ਕੋਈ ਸਬਜ਼ੀ ਤੇ ਨਾ ਕੱਖ, ਸਭ ਕੁਛ ਹੀ ਖਤਮ। ਤੇ ਹੋਰ ਆਹ ਲੈ ਕੇ ਆਈ ਆ ਨੀ, ਆ ਵੀ ਮੈਂ ਡਾਈਨਿੰਗ ਟੇਬਲ ਤੇ ਹੀ ਰੱਖ ਲਏ, ਤੇ ਰੱਖਣੇ ਤੇ ਨਹੀਂ ਚਾਹੀਦੇ ਬੂਟ।
ਆਈ ਆ ਲੈ ਕੇ ਆਈ, ਆਹ ਵਾਲੇ ਲੈ ਕੇ ਆਈ, ਚੰਗੇ ਆ ਨਾ, ਬੜੇ ਸੋਹਣੇ ਮੈਨੂੰ ਲੱਗੇ ਸੀ। ਤੇ ਭੈਣਾ ਮਹਿੰਗੇ ਵੀ ਬੜੇ, ਇੰਨੇ ਮਹਿੰਗੇ ਭੈਣਾ ਅੱਗ ਦੇ ਭਾਅ। ਤੇ ਪਹਿਲਾਂ ਮੈਂ ਹਾਂ ਵੀ ਚੱਲ ਰਹਿਣ ਦਿੰਦੀ, ਤੇ ਫੇਰ ਮੈਂ ਹਾਂ ਮਾਣਾ ਇੰਨੇ ਦਿਨਾਂ ਦਾ ਕਹਿ ਨਹੀਂ ਆ ਲਿਆਉਣੇ ਲਿਆਉਣੇ ਲਿਆਉਣੇ, ਤੇ ਹੁਣ ਜਦੋਂ ਹੁਣ ਮਿਲਦੇ ਤੇ ਲੈ ਲਾਂ। ਫਿਰ ਮੈਂ ਲੈ ਆਈ ਤੇ ਆ ਜੇ ਇਦਾਂ ਦੇ ਪਾਉਂਦੀ ਆ ਨਾ ਕਈਆਂ ਕਈਆਂ ਵੀ ਚੀਜ਼ਾਂ ਦੇ ਨਾਲ ਇਹੋ ਜਿਹੇ ਚੱਲਦੇ ਆ ਹਨਾ। ਤੇ ਫਿਰ ਮੈਂ ਕਿਹਾ ਚੱਲ ਲੈ ਜਾਂਦੀ ਆ, ਸੋਹਣੇ ਆ ਨਾ, ਇਦਾਂ ਦੇ ਲੈ ਕੇ ਆਈ ਆ, ਬੜਾ ਸੋਹਣਾ ਰੰਗ ਸੀ। ਤੇ ਆਹ ਭੈਣਾ ਅੱਡੀ ਜੀ ਦਾ ਵੱਡਾ ਜਿਹਾ, ਤੇ ਮੇਰੀ ਤੇ ਤੋਰ ਵੀ ਟੇਢੀ ਤੇ ਖੁਸ਼ਬੇ ਕੱਪ ਕਰਦੀ ਪਾ ਕਿਤੇ। ਆਏ ਆ ਵਿੱਚ ਨਾ ਵੱਡਾ ਜਿਹਾ ਵਾ, ਆਵੇ ਇੰਨਾ ਇੰਨਾ ਵੱਡਾ ਵਿੱਚ ਤੇ ਫੇਰ ਅੱਡੀ ਸ਼ੁਰੂ ਹੁੰਦੀ ਆ। ਤੇ ਇਹ ਜਾਂ ਤੇ ਅੰਤਰਾ ਮੈਨੂੰ ਡੋਬੂ ਤੇ ਜਾਂ ਤਾਰੂ। ਤੇ ਨਹੀਂ ਆਹ ਥੱਲੇ ਇਦਾਂ ਦਾ ਹੁੰਦਾ ਪਲੇਨ ਜਿਹਾ, ਮੈਂ ਡਿੱਗਾਂਗੀ ਤੇ ਨਾ ਇੱਥੇ ਹੁੰਦੀਆਂ ਨੀ ਉਹ ਲੀਕਾਂ ਲੂਕਾਂ ਜੀਆਂ ਵੱਖੀਆਂ ਤੇ ਗੁੱਟੀਆਂ ਜੀਆਂ ਬਣੀਆਂ, ਤੇ ਬੰਦਾ ਡਿੱਗੇ ਡੁੱਗੇ ਨਾ ਤੇ ਭੈਣਾ ਇੱਥੇ ਤੇ ਕੱਖ ਵੀ ਨੀ ਹੋਏ ਨਾ ਹੋਏ ਕਿਤੇ ਜਾ ਹੀ ਪਾਵਾਂ। ਕਿਆ ਇਦਾਂ ਦੇ ਹੁੰਦੇ ਆ? ਉਹ ਤਾਂ ਮੈਂ ਪਹਿਲਾਂ ਵੀ ਪਾਏ, ਪਰ ਮੈਨੂੰ ਚੇਤਾ ਚੁਤਾ ਭੁੱਲ ਗਿਆ। ਤੇ ਹੈ ਤਾਂ ਉਂਝ ਕੰਮ ਖਤਰਨਾਕ ਜਿਹਾ ਹੀ ਆ, ਚਲੋ ਬਾਕੀ ਵੇਖਨੀ ਆ ਕੀ ਨਿਕਲਦਾ ਵਾ, ਪਾਵਾਂਗੇ ਤੇ ਫੇਰ ਹੀ ਪਤਾ ਲੱਗੇਗਾ। ਤੇ ਚੱਲ ਠੀਕ ਆ, ਮੈਂ ਹੁਣ ਸਮਾਨ ਸਮੂਨ ਲਾਂ ਸਾਂਭ ਤੇ ਲੀੜੇ ਕੱਪੜੇ ਹੌਲੇ ਪਾ ਲਵਾਂ। ਆਹ ਜੈਕਟ ਚ ਅੰਦਰ ਨਾ ਠੰਡ ਤੇ ਟੱਕੀ ਜਾਂਦੀ, ਤੇ ਪਰ ਇਹ ਵੀ ਸਾਹ ਮੇਰਾ ਘੁੱਟਦਾ, ਸਾਹ ਬੜਾ ਘੁੱਟਦਾ ਮੇਰਾ ਇਹਦੇ ਵਿੱਚ। ਤੇ ਵੇਖਨੀ ਆ ਹੁਣ ਧਰਨਾ ਕੀ ਆ। ਮੈਂ ਭੈਣ ਸੈਂਸੇ 'ਚ ਹੀ ਗਈ, ਮੈਂ ਹਾਂ ਵੀ ਕਿਤੇ ਕੱਲ ਵੀ ਕੁੜੀ ਦੇ ਸਕੂਲੋਂ ਫੋਨ ਆ ਗਿਆ ਤੇ ਕਿਤੇ ਅੱਜ ਵੀ ਨਾ ਆ ਜੇ ਹਨਾ। ਤੇ ਸੈਂਸੇ ਜੇ 'ਚ ਗਈ ਤੇ ਉਦਾਂ ਨਹੀਂ, ਅਜੇ ਤੱਕ ਤੇ ਨਹੀਂ ਆਇਆ। ਤੇ ਖੁਸ਼ਪੇ ਆ ਜੇ ਤੇ ਮੈਨੂੰ ਲੈਣ ਫੇਰ ਉਧਰ ਨਹੀਂ ਜਾਣਾ ਪਏ, ਤੇ ਫੇਰ ਮੈਂ ਕਈ ਅੰਤਰਾ ਮੀਲਾਂ ਮਾਰਦੀ ਜਾਣਾ ਹੀ। ਤੇ ਮੈਂ ਆਹ ਰੱਖ ਲਾਂ ਫਿਰ, ਆਹ ਸਮਾਨ ਸਮੂਨ ਸਾਂਭ ਲਾਂ ਤੇ ਫਿਰ ਧਰਨੀ ਆ ਸਬਜ਼ੀ ਸੁਬਜ਼ੀ ਦਾ ਵੇਖਨੀ ਆ ਕੀ। ਫਿਰ ਸ਼ਲਗਮ ਹੀ ਬਣਾਉਣੀ ਆ, ਸ਼ਲਗਮ ਬਣਾਉਣੀ ਆ ਤੇ ਸ਼ਲਗਮ ਪਾਲਕ ਇਹਨਾਂ ਦਾ ਹੀ ਸਾਗ ਜਿਹਾ ਬਣਾ ਲੈਣੀ ਆ। ਤੇ ਚੰਗਾ ਫਿਰ ਮੈਂ ਮੈਨੂੰ ਦੱਸਿਓ ਵੀ ਆਹ ਸੋਹਣਾ ਲੱਗਾ ਤੁਹਾਨੂੰ? ਨਹੀਂ, ਮੈਨੂੰ ਤੇ ਬੜਾ ਪਸੰਦ ਜਿਹਾ ਆਇਆ ਸੀ ਉਦਾਂ ਹਨਾ, ਹੈ ਤਾਂ ਉਦਾਂ ਬਿੱਲੀਆਂ ਕੁੱਤੇ ਜਿਹੇ ਉੱਥੇ ਮੈਂ ਵੇਖੇ ਨਹੀਂ। ਤੇ ਚਲ ਕੋਈ ਨਹੀਂ, ਤੇ ਚੰਗਾ ਫਿਰ ਹੈ ਮੈਂ ਸਾਂਭ ਸੂੰਭ ਲਾਂ ਤੇ ਫੇਰ ਵੇਖਨੀ ਆ, ਫੇਰ ਤੁਹਾਨੂੰ ਮਿਲਾਂਗੀ।
ਗਈ ਆ ਮੈਂ ਕਿਹਾ ਵੀ ਮੈਂ ਵੀਡੀਓ ਵੀ ਅੱਜ ਦੀ ਇੱਥੋਂ ਤੱਕ ਹੀ ਰੱਖਣੀ ਆ ਚੰਗਾ, ਵੀਡੀਓ ਵਾਹਵਾ ਲੰਬੀ ਹੋ ਜਾਂਦੀ ਆ ਤੇ ਫਿਰ ਏਡੀ ਲੰਮੀ ਵੀ ਫਿਰ ਭੈਣ ਭਰਾ ਵੀ ਵੇਂਦੇ ਅੱਕ ਸੜ ਜਾਂਦੀ ਆ ਵੀ ਇੰਨੀ ਕੀ ਕਰੀਏ। ਤੇ ਚੰਗਾ ਫਿਰ ਮੈਂ ਤੁਹਾਨੂੰ ਕੱਲ ਨੂੰ ਮਿਲਾਂਗੀ ਚੰਗਾ। ਤੇ ਭੈਣ ਪਿਆਰ ਕਰਿਆ ਕਰੋ ਵਲੌਗ ਨੂੰ, ਤੇ ਏਡੀ ਮਿਹਨਤ ਲਾ ਕੇ ਤੇ ਮੈਂ ਬਣਾਉਂਦੀ ਆ ਤੇ ਤੁਸੀਂ ਫਿਰ ਪਿਆਰ ਜਿਹਾ ਹੀ ਨਹੀਂ ਕਰਦੇ। ਤੇ ਚੰਗਾ ਫਿਰ ਹੈ ਕੱਲ ਮੈਂ ਬਣਾਵਾਂਗੀ ਵਲੌਗ ਤੇ ਸਤਿ ਸ੍ਰੀ ਅਕਾਲ।